ਬਹੁਤ ਵਧੀਆ ਉਪਰਾਲਾ ਹੋ ਰਿਹਾ ਜੀ ਪਿੰਡ 'ਚ ਤੇ ਪੰਚਾਇਤ ਕਲੱਬ ਦੇ ਨਾਲ ਹੈ। ਆਰਥਿਕ ਤੌਰ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਚੀਜ਼ ਦੀ ਲੋੜ ਹੈ ਤਾਂ ਪੰਚਾਇਤ ਇਹਨਾਂ ਦੇ ਨਾਲ ਹੈ।
ਪੂਰਨ ਸਹਿਯੋਗ ਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਪੂਰਨ ਸਹਿਯੋਗ ਹੈ ਜੀ।
ਠੀਕ ਹੈ ਜੀ। ਵਧੀਆ ਉਪਰਾਲਾ ਕੀਤਾ ਯਾਰ ਇਹ ਕਬੱਡੀ ਕੱਪ 4-5 ਫਰਵਰੀ ਦਾ, ਕੀ ਕਹੋਗੇ?
ਅਸੀਂ ਤਾਂ ਇਹੀ ਕਹਾਂਗੇ ਜੀ, ਜੋ ਕਿ ਇਹ ਕਬੱਡੀ ਹੈ ਜਿਹੜੀ, ਇਹ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਦੀ ਹੈ। ਬਹੁਤ ਵਧੀਆ ਬੱਚਿਆਂ ਦਾ ਲਗਨ ਲੱਗਦਾ ਹੈ, ਇੱਧਰੋਂ ਪਲੇਅਰ ਬਣਨਗੇ, ਤਿਆਰ ਹੋਣਗੇ। ਸਾਡਾ ਇਹਨਾਂ ਨਾਲ ਕਲੱਬ ਨਾਲ ਪੂਰਾ ਸਹਿਯੋਗ ਹੈ। 4-5 ਫਰਵਰੀ ਦਾ ਜੋ ਕਿ ਖੇਡਾਂ ਕਰਾਈਆਂ ਜਾ ਰਹੀਆਂ ਨੇ, ਸਾਰੇ ਹੀ ਨਗਰ ਦੇ ਸਹਿਯੋਗ ਨਾਲ ਵਧੀਆ ਵੱਧ ਚੜ੍ਹ ਕੇ ਪਿੰਡ ਦਾ ਬਹੁਤ ਹੁੰਗਾਰਾ ਹੈ।
ਤੇ ਬਾਕੀ ਸੱਦਾ ਪੱਤਰ ਦੇ ਦਿੱਤਾ ਤੁਸੀਂ ਸਭ ਨੂੰ?
ਸੱਦਾ ਪੱਤਰ ਅਸੀਂ ਚੀਮਾ ਸਾਹਿਬ ਨੂੰ ਦੇਤਾ ਜੀ, ਸੋਹੀ ਸਾਹਿਬ ਨੂੰ ਕਾਰਡ ਦੇ ਆਏ ਤੇ ਮੰਤਰੀ ਸਾਹਿਬ ਉਹਦੇ ਦਿੱਲੀ ਗਏ ਹੋਏ ਤੇ ਵੋਟਾਂ ਕਰਕੇ।
ਠੀਕ ਹੈ ਜੀ।
ਹਾਂ, ਸੋਹੀ ਸਾਹਿਬ ਨੂੰ ਕਿਹਾ ਹੈ ਤੇ ਬੇਨਤੀ ਕਰਿਆ ਤੇ ਵੀ ਸਾਡੇ ਭਾਈ ਇੱਥੇ ਹਾਜ਼ਰੀ ਲਵਾਇਓ 4-5 ਤਰੀਕ ਨੂੰ।
ਤੇ ਤਿਆਰੀਆਂ ਮੁਕੰਮਲ ਹੋ ਰਹੀਆਂ ਨੇ ਆਪਣੀ?
ਤਿਆਰੀਆਂ ਮੁਕੰਮਲ ਹੋ ਰਹੀਆਂ ਨੇ ਜੀ, ਗਰਾਊਂਡ ਦੀ ਤਿਆਰੀ ਕਰਾਤੀ। ਅੱਜ ਆਥਣ ਤੋਂ ਫਿਰ ਬੱਚੇ ਇਹਦੇ ਵਿੱਚ ਪ੍ਰੈਕਟਿਸ ਕਰਿਆ ਕਰਨਗੇ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਪਿੰਡ ਛਾਜਲਾ ਤੋਂ, ਜੋ ਕਿ ਗਰਾਊਂਡ ਦੀ ਦਿੱਖ ਸਵਾਰੀ ਜਾ ਰਹੀ ਆ ਤੇ ਕਬੱਡੀ ਕੱਪ 4-5 ਫਰਵਰੀ ਦਾ ਪਿੰਡ ਛਾਜਲਾ ਵਿਖੇ ਹੋਵੇਗਾ। ਪਿੰਡ ਛਾਜਲਾ ਵਿਖੇ ਗਰਾਊਂਡ ਦੀ ਤਿਆਰੀ ਚੱਲ ਰਹੀ ਹੈ ਜੀ। ਤੁਸੀਂ ਦੇਖਦੇ ਹੋ ਟਰੈਕਟਰ ਚੱਲ ਰਿਹਾ ਹੈਗਾ ਤੇ ਖੇਡਾਂ ਨੇ ਇੱਥੇ। ਬਾਕੀ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ। ਹਾਂਜੀ ਪ੍ਰਧਾਨ ਜੀ, ਕਿੰਨੀ ਤਰੀਕ ਦੀਆਂ ਖੇਡਾਂ ਨੇ ਜੀ ਆਪਣੇ?
ਇਹ ਆਪਣੇ 4-5 ਫਰਵਰੀ ਦੀਆਂ ਖੇਡਾਂ ਨੇ ਜੀ।
ਅੱਛਾ ਜੀ।
2 ਦਿਨਾਂ ਦੀਆਂ ਤੇ ਆਪਣਾ ਪੰਚਾਇਤ ਦੀ ਕੰਮ ਚੱਲ ਰਿਹਾ ਜੀ।
ਠੀਕ ਹੈ ਜੀ।
ਅਸੀਂ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਸਾਰੇ ਹੀ ਛਾਜਲਾ ਪਿੰਡ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਕੀ ਕੀ ਕੰਮ ਕਰਵਾ ਰਹੇ ਹੋ ਜੀ ਤੁਸੀਂ ਅੱਜ?
ਇਹ ਅੱਜ ਇੱਕ ਤਾਂ ਮਨਰੇਗਾ ਵਾਲੇ ਲੱਗ ਰਹੇ ਆ ਜੀ, ਸਾਫ ਸਫਾਈ ਕਰ ਰਹੇ ਆ ਤੇ ਬਾਕੀ ਗਰਾਊਂਡ ਵਹਾ ਰਹੇ ਹਾਂ ਜੀ। ਪਿੰਡ ਦੇ ਟਰੈਕ ਲਿਆਂਦਾ ਗਾ, ਜੋ ਕਿ ਪੰਚਾਇਤ ਨੇ ਬਹੁਤ ਸਾਨੂੰ ਸਾਥ ਦਿੱਤਾ ਗਾ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਆਪਣਾ ਤਿਆਰੀਆਂ ਚੱਲ ਰਹੀਆਂ ਨੇ, ਕੀ ਕਹੋਗੇ?
ਆਪਣੀਆਂ ਤਿਆਰੀਆਂ ਫੁੱਲ ਚੱਲ ਰਹੀਆਂ ਨੇ ਜੀ। 4-5 ਫਰਵਰੀ ਦਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤਾਂ ਜੋ ਸਾਰੇ ਹੀ ਪਿੰਡ ਦਾ ਸਹਿਯੋਗ ਤੇ ਪੰਚਾਇਤ ਦਾ ਸਹਿਯੋਗ ਆ। ਬਾਕੀ ਇਹ ਟੂਰਨਾਮੈਂਟਾਂ ਦੇ ਨਾਲ ਜਿਹੜੇ ਆਉਣ ਵਾਲੇ ਨੌਜਵਾਨ ਨੇ, ਉਹ ਨਸ਼ਿਆਂ ਤੋਂ ਰਹਿਤ ਹੋਣਗੇ ਜੀ। ਸਾਰਿਆਂ ਨੂੰ ਵਧੀਆ ਸੇਧ ਮਿਲੂ ਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰਪੰਚ ਸਾਹਿਬ, ਕਲੱਬ ਵੱਲੋਂ ਵਧੀਆ ਉਪਰਾਲਾ ਕੀਤਾ ਯਾਰ ਇਹ ਕਬੱਡੀ ਕੱਪ 4-5 ਫਰਵਰੀ ਦਾ, ਕੀ ਕਹੋਗੇ?
ਅਸੀਂ ਤਾਂ ਇਹੀ ਕਹਾਂਗੇ ਜੀ, ਜੋ ਕਿ ਇਹ ਕਬੱਡੀ ਹੈ ਜਿਹੜੀ, ਇਹ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਦੀ ਹੈ। ਬਹੁਤ ਵਧੀਆ ਬੱਚਿਆਂ ਦਾ ਲਗਨ ਲੱਗਦਾ ਹੈ, ਇੱਧਰੋਂ ਪਲੇਅਰ ਬਣਨਗੇ, ਤਿਆਰ ਹੋਣਗੇ। ਸਾਡਾ ਇਹਨਾਂ ਨਾਲ ਕਲੱਬ ਨਾਲ ਪੂਰਾ ਸਹਿਯੋਗ ਹੈ। 4-5 ਫਰਵਰੀ ਦਾ ਜੋ ਕਿ ਖੇਡਾਂ ਕਰਾਈਆਂ ਜਾ ਰਹੀਆਂ ਨੇ, ਸਾਰੇ ਹੀ ਨਗਰ ਦੇ ਸਹਿਯੋਗ ਨਾਲ ਵਧੀਆ ਵੱਧ ਚੜ੍ਹ ਕੇ ਪਿੰਡ ਦਾ ਬਹੁਤ ਹੁੰਗਾਰਾ ਹੈ।
ਤੇ ਬਾਕੀ ਸੱਦਾ ਪੱਤਰ ਦੇਤਾ ਤੁਸੀਂ ਸਭ ਨੂੰ?
ਸੱਦਾ ਪੱਤਰ ਅਸੀਂ ਚੀਮਾ ਸਾਹਿਬ ਨੂੰ ਦੇਤਾ ਜੀ, ਸੋਹੀ ਸਾਹਿਬ ਨੂੰ ਕਾਰਡ ਦੇ ਆਏ ਤੇ ਮੰਤਰੀ ਸਾਹਿਬ ਉਹਦੇ ਦਿੱਲੀ ਗਏ ਹੋਏ ਤੇ ਵੋਟਾਂ ਕਰਕੇ।
ਠੀਕ ਹੈ ਜੀ।
ਹਾਂ, ਸੋਹੀ ਸਾਹਿਬ ਨੂੰ ਕਿਹਾ ਤੇ ਬੇਨਤੀ ਕਰਿਆ ਤੇ ਵੀ ਸਾਡੇ ਭਾਈ ਇੱਥੇ ਹਾਜ਼ਰੀ ਲਵਾਇਓ 4-5 ਤਰੀਕ ਨੂੰ।
ਤੇ ਤਿਆਰੀਆਂ ਮੁਕੰਮਲ ਹੋ ਰਹੀਆਂ ਨੇ ਆਪਣੀ?
ਤਿਆਰੀਆਂ ਮੁਕੰਮਲ ਹੋ ਰਹੀਆਂ ਨੇ ਜੀ, ਗਰਾਊਂਡ ਦੀ ਤਿਆਰੀ ਕਰਾਤੀ। ਅੱਜ ਆਥਣ ਤੋਂ ਫਿਰ ਬੱਚੇ ਇਹਦੇ ਵਿੱਚ ਪ੍ਰੈਕਟਿਸ ਕਰਿਆ ਕਰਨਗੇ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਪਿੰਡ ਛਾਜਲਾ ਤੋਂ, ਜੋ ਕਿ ਗਰਾਊਂਡ ਦੀ ਦਿੱਖ ਸਵਾਰੀ ਜਾ ਰਹੀ ਆ ਤੇ ਕਬੱਡੀ ਕੱਪ 4-5 ਫਰਵਰੀ ਦਾ ਪਿੰਡ ਛਾਜਲਾ ਵਿਖੇ ਹੋਵੇਗਾ। ਛਾਜਲਾ ਖੜੇ ਜੀ, ਸਾਡੇ ਨਾਲ ਰਾਜ ਮੈਂਬਰ ਜੀ ਨੇ, ਜੋ ਕਿ ਕਲੱਬ ਦਾ ਪੂਰਾ ਸਹਿਯੋਗ ਦੇ ਰਹੇ ਨੇ ਤੇ ਸਾਹਮਣੇ ਦੇਖ ਲਓ ਤੁਸੀਂ।
ਬਹੁਤ ਵਧੀਆ ਉਪਰਾਲਾ ਹੋ ਰਿਹਾ ਜੀ ਪਿੰਡ 'ਚ ਤੇ ਪੰਚਾਇਤ ਕਲੱਬ ਦੇ ਨਾਲ ਹੈ। ਆਰਥਿਕ ਤੌਰ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਚੀਜ਼ ਦੀ ਲੋੜ ਹੈ ਤਾਂ ਪੰਚਾਇਤ ਇਹਨਾਂ ਦੇ ਨਾਲ ਹੈ।
ਪੂਰਨ ਸਹਿਯੋਗ ਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਪੂਰਨ ਸਹਿਯੋਗ ਹੈ ਜੀ।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਜੀ ਛਾਜਲਾ ਵਿਖੇ ਜੋ ਕਿ ਖੇਡਾਂ ਨੇ ਉਰੇ 4-5 ਫਰਵਰੀ ਦੀਆਂ, ਉਸ ਸੰਬੰਧ ਦੇ ਵਿੱਚ ਅੱਜ ਨੌਜਵਾਨਾਂ ਵੱਲੋਂ ਗਰਾਊਂਡ ਦੀ ਦਿੱਖ ਸਵਾਰੀ ਜਾ ਰਹੀ ਆ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਟਰੈਕਟਰ ਲੱਗਿਆ ਹੋਇਆ, ਇੱਧਰ ਨੌਜਵਾਨ ਖੜੇ ਨੇ ਛਾਜਲੇ ਦੇ। ਯਾਨੀ ਬਹੁਤ ਵਧੀਆ ਉਪਰਾਲਾ, ਵਧੀਆ ਗੇਮਾਂ ਹੋਣਗੀਆਂ ਉਰੇ। ਕਬੱਡੀ ਕੱਪ 4-5 ਫਰਵਰੀ ਦਾ।